ਘਰ ਲਾਗੋਂ ਖਲੋਇਆ। ਮੈਂ ਕਿਹਾ ਮੁੰਡੇ ਦਾ ਫੋਨ ਆਇਆ, ਮੈਂ ਫੋਨ ਕਰਨ ਲੱਗਾ। ਠੀਕ ਆ, ਇਹਨਾਂ ਖੋਹ ਕੇ ਲੈ ਗਏ। ਆਹ ਦੇਖੋ ਮੁੰਡਾ, ਦੋ ਮੁੰਡੇ ਸੀ, ਇੱਕ ਭਾਈ ਹੈ, ਇਹਨੂੰ ਫੜ ਲਿਆ ਦੋਨਾਂ ਮੁੰਡਿਆਂ ਨੇ। ਇੱਕ ਉਹ ਸਰਦਾਰ ਵੀ, ਦੂਜਾ ਸਰਦਾਰ ਵੀਰ। ਇੱਕ ਨੇ ਲੱਤ ਮਾਰੀ, ਬਚ ਗਿਆ, ਤੇ ਦੂਜੇ ਨੇ ਫਿਰ ਤੋਂ ਮਾਰੀ।
ਮੋਬਾਈਲ ਮਿਲ ਗਿਆ ਵਾ?
ਮਿਲ ਗਿਆ ਭਾਈ। ਦਾਦਰੇ ਕੁੱਟਿਆ ਇਹਨਾਂ ਨੂੰ ਰੋਜ਼। ਹਰ ਵਾਰੀ ਦਾ ਕੰਮ। ਉਹ ਦਿਨ ਆਂਟੀ ਦਾ ਫੋਨ ਚੋਰੀ ਕਰਕੇ ਆਂਟੀ ਦਾ ਫੋਨ ਨਹੀਂ ਦੇ ਕੇ ਗਏ। ਸਾਡੇ ਮਹੱਲੇ 'ਚ ਆਂਟੀ ਉਹਨਾਂ ਦਾ ਫੋਨ ਨਹੀਂ ਦੇ ਕੇ ਗਏ। ਹਰ ਵਾਰੀ ਦਾ ਇਹਨਾਂ ਦਾ ਕੰਮ ਹੈ, ਫਿਰ ਉਹ ਦਿਨ ਪੈਸੇ ਚੱਕ ਕੇ ਲੈ ਗਏ ਆ।
ਹੋਇਆ ਕੀ ਗੱਲ ਹੋਈ ਹੈ?
ਗੱਲ ਇਹ ਹੋਈ ਆ ਵੀ ਉੱਥੇ ਚੌਂਕੀ ਤੋਂ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਇੱਥੇ ਕੋਈ ਖੋਹ ਕੀਤਾ ਮੁੰਡਾ, ਇਹਨਾਂ ਪਬਲਿਕ ਨੇ ਘੇਰਿਆ, ਅਸੀਂ ਲੈਣ ਆਏ ਆ। ਅਸੀਂ ਹੁਣ ਲੈ ਕੇ ਚੱਲੇ ਉਹਨੂੰ, ਪਰ ਇਹ ਪਬਲਿਕ ਵਾਲੇ ਮਤਲਬ ਜਾਣ ਨਹੀਂ ਦੇਣ ਦੇ। ਉਹ ਕਹਿੰਦੇ ਵੀ ਅਸੀਂ ਜਾਣ ਨਹੀਂ ਦੇਣਾ।
ਆ ਇਹਨੇ ਪਰਸ ਖੋਇਆ ਇਹ ਮੁੰਡੇ ਨੇ?
ਮੋਬਾਈਲ ਦੀ ਖੋਹ ਕੀਤੀ ਇਹਨੇ।
ਇਹਦੇ ਕੋਲ ਬਰਾਮਦਗੀ ਹਲੇ ਤੱਕ ਹੋਈ ਕੋਈ ਹੈ?
ਅਜੇ ਤੱਕ ਕੁਛ ਨਹੀਂ, ਪਬਲਿਕ ਨੇ ਫੜ ਕੇ ਖਿਲਾਰਿਆ ਹੈ ਤੇ ਅਸੀਂ ਇਹਨੂੰ ਚੌਂਕੀ ਤੋਂ ਲੈਣ ਆਏ ਆ, ਲੈ ਕੇ ਚੱਲੇ ਆ।
ਮਿਲ ਗਿਆ ਜੀ, ਮੋਬਾਈਲ ਮਿਲ ਗਿਆ ਜੀ।
ਮੋਬਾਈਲ ਕਿੰਨਾ ਕੁ ਆ?
ਇਹਦੇ ਕੋਲ ਮਿਲਿਆ?
ਬੱਚੇ ਦਾ, ਨਿੱਕਾ ਜਿਹਾ ਬੱਚਾ।
ਨਹੀਂ, ਇਹਦੇ ਕੋਲੋਂ ਮਿਲਿਆ।
ਇਹਦੇ ਕੋਲ ਮਿਲਿਆ, ਇਹਦੇ ਕੋਲੋਂ। ਇਹ ਗਲੀ ਦਾ ਬੱਚਾ ਵਾ, ਸਾਰੀ ਪਬਲਿਕ ਨੇ ਫੜਿਆ ਇਹਨੂੰ। ਮੋਬਾਈਲ ਉਹਨੂੰ ਵਾਪਸ ਦੇ ਦਿੱਤਾ ਬੱਚੇ ਨੂੰ।
ਅੱਛਾ, ਮੋਬਾਈਲ ਉਹਨੂੰ ਵਾਪਸ ਦੇ ਦਿੱਤਾ ਗਿਆ।
ਹਾਂਜੀ।
ਤੇ ਅੱਗੋਂ ਦੱਸੋ ਤੁਸੀਂ 10,000।
ਤੇ ਪੁਲਿਸ ਤੋਂ ਤੁਹਾਨੂੰ ਕੀ ਸ਼ਿਕਾਇਤ ਆ?
ਸਰ, ਇੰਨਾ ਮਿਸਬਿਹੇਵ ਕੀਤਾ ਵੇ, ਗਲਤ ਬੋਲੇ। ਅੱਗੋਂ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ। ਅਸੀਂ ਅੱਗੋਂ ਧੱਕੇ ਮਾਰੇ ਸਾਨੂੰ, ਅੱਗੋਂ ਕਹਿੰਦੇ ਤੁਹਾਨੂੰ ਵਿੱਚੋਂ ਬਾੜ ਦਾਂਗੇ।
ਕਿੰਨੇ ਮੁਲਾਜ਼ਮ ਆ?
ਹਾਂਜੀ, ਆ ਦੋ ਮੁਲਾਜ਼ਮ ਹੈ ਵਿੱਚੋਂ, ਕਹਿੰਦੇ ਤੁਹਾਨੂੰ ਬਾੜ ਦਾਂਗੇ। ਸ਼ਰਾਬ ਪੀਤੀ ਹੋਈ ਇਹਨਾਂ ਨੇ ਵਿੱਚੋਂ, ਅੱਗੋਂ ਸਾਨੂੰ ਧਮਕੀਆਂ ਲਾਉਂਦੇ ਪਏ ਕਿ ਤੁਹਾਨੂੰ ਵਿੱਚੋਂ ਬਾੜ ਦਾਂਗੇ।
ਮਾਮਲਾ ਪਤਾ ਲੱਗਾ ਜੀ, ਫੋਨ ਆਇਆ ਸੀ, ਕੰਪਲੇਂਟ ਵੀ ਇਸ ਫੜਿਆ ਮੋਬਾਈਲ ਚੋਰ ਬੰਦਾ ਤੇ ਪੁਲਿਸ ਪਾਰਟੀ ਭੇਜੀ ਸੀ। ਉੱਥੇ ਇਹਨਾਂ ਦਾ ਤਕਰਾਰ ਹੋਈ ਗਈ ਤੇ ਫਿਰ ਮੈਂ ਇਸ ਲਈ ਆਪ ਆ ਗਿਆ ਇੱਥੇ। ਉਹਨੂੰ ਲੈ ਕੇ ਗਏ, ਵੈਰੀਫਾਈ ਕਰ ਲੈਣ ਸਰ, ਜੋ ਕਾਰਵਾਈ ਬਣਦੀ ਕਰ ਦਿੰਦੇ।
ਪਰ ਇਲਾਕਾ ਨਿਵਾਸੀਆਂ ਦਾ ਕਹਿਣਾ ਕਿ ਜਿਹੜੇ ਮੁਲਾਜ਼ਮ ਭੇਜੇ ਉਹਨਾਂ ਨੇ ਦਾਰੂ ਪੀਤੀ ਹੋਈ ਹੈ।
ਚਲੋ ਜੇ ਇਹਨਾਂ ਦੀ ਸਰਟੀਫਿਕੇਟ ਕਰਾ ਦਿੰਦੇ ਤੇ ਚੈੱਕ ਕਰਾ ਦਿੰਦੇ ਆਪਾਂ।
ਮੁਲਾਜ਼ਾ ਕਰਾ।